ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇਹੋ ਤਨ ਧਰਤੀ ਬੀਜ ਕਰਮ ਕਰੋ। ਕਿਸੇ ਜ਼ਿਮੀਂਦਾਰ ਨੇ ਖੇਤੀ ਬੀਜਦਿਆਂ ਦੇਖ ਕੇ ਉਹਨੂੰ ਮਹਾਰਾਜ ਅੰਤਰੀ ਵੀ ਖੇਤੀ ਬੀਜਣ ਦਾ ਉਪਦੇਸ਼ ਦਿੰਦੇ ਆ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਸ੍ਰੀ ਰਾਗ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੀਸਰੇ ਘਰ ਤਿੰਨ ਤਾਲ ਵਿੱਚ ਸ਼ਬਦ ਉਚਾਰਨ ਕਰਦੇ ਹਨ। ਇਹੋ ਤਨ ਧਰਤੀ ਬੀਜ ਕਰਮਾ ਕਰੋ। ਪਾਤਸ਼ਾਹ ਕਹਿੰਦੇ ਜਿਹੜਾ ਸਰੀਰ ਆ, ਸਰੀਰ ਨੂੰ ਜਿਤਨੇ ਵੀ ਮਨ ਦੇ ਅੰਦਰ ਵਿਕਾਰ ਆ, ਇਹਨਾਂ ਤੋਂ ਜਿਹੜਾ ਦੂਰ ਕਰਨਾ ਵਿਕਾਰਾਂ ਨੂੰ, ਇਹਦਾ ਧਰਤੀ ਬਣਾਉਣਾ ਕਰੋ। ਇਹ ਤਨ ਧਰਤੀ, ਇਹ ਸਰੀਰ ਨੂੰ ਵਿਕਾਰਾਂ ਤੋਂ ਰਹਿਤ ਕਰਨਾ, ਇਹ ਧਰਤੀ ਬਣਾਉਣਾ ਕਰੋ। ਬੀਜ ਕਰਮਾ ਕਰੋ। ਫਿਰ ਇਹ ਜਿਹੜਾ ਸ਼ੁੱਧ ਸਰੀਰ ਰੂਪੀ ਧਰਤੀ ਹੈ, ਇਹਦੇ ਅੰਦਰ ਨਿਸ਼ਕਾਮ ਕਰਮਾਂ ਰੂਪੀ ਬੀਜ ਬੀਜਣਾ ਕਰੋ। ਸਲਲ ਆਪ ਪਾਓ ਸਾਰੰਗ ਪਾਣੀ। ਸਾਰੰਗ ਪਾਣੀ ਨਾਮ ਸਾਰੰਗ ਜੋ ਧਨੁਸ਼ ਨੂੰ ਬਾਣ ਹੱਥਾਂ ਵਿੱਚ ਧਾਰਨ ਵਾਲਾ ਪਰਮੇਸ਼ਰ ਹੈ, ਉਹਦਾ ਨਾਮ ਇਹਨੂੰ ਜਿਹੜਾ ਚੇਤੇ ਕਰਨਾ, ਇਹੋ ਸਲਲ। ਸਲਲ ਨਾਮ ਹੈ ਪਾਣੀ ਦਾ। ਆਪ ਪਾਓ, ਇਹ ਪਾਣੀ ਮੈਨੇ ਆਪ ਵਿਸ਼ੇਸ਼ ਕਰਕੇ ਲਿਆ ਕੇ ਪਾਉਣਾ ਕਰੋ। ਮਨ ਕਿਰਸਾਨ ਹਰ ਹਿਰਦੈ ਜਮਾਇ ਲੇ, ਇਉ ਪਾਵਸ ਪਦ ਨਿਰਵਾਣੀ। ਮਨ ਜਿਹੜਾ ਪਵਿੱਤਰ ਕਰਨਾ ਜਾਂ ਹਰ ਵੇਲੇ ਤਿਆਰ ਬਰ ਤਿਆਰ ਰਹਿਣਾ, ਇਸੇ ਨੂੰ ਕਿਰਸਾਨ ਤੋਂ ਮਤਲਬ ਹੈ ਕਿਰਸਾਨ ਜ਼ਿਮੀਂਦਾਰ ਬਣਾਉਣਾ ਕਰੋ। ਔਰ ਹਿਰਦੇ ਦੇ ਅੰਦਰ ਪਰਮਾਤਮਾ ਦੀ ਪ੍ਰਾਪਤੀ ਰੂਪ ਜਿਹੜਾ ਬੋਹਲ ਆ ਜਮਾਇਲ ਹੈ, ਹਾਂਜੀ, ਇਹਨੂੰ ਜਮ੍ਹਾਂ ਕਰਨਾ ਕਰੋ, ਭਾਵ ਇਕੱਠਾ ਕਰਨਾ ਕਰੋ। ਹਿਰਦੇ ਰੂਪੀ ਖੇਤ ਦੇ ਅੰਦਰ ਪਰਮਾਤਮਾ ਦਾ ਨਾਮ ਰੂਪੀ ਜਿਹੜੀ ਖੇਤੀ ਆ, ਇਹਨੂੰ ਜਮਾ ਲਓ। ਹਾਂਜੀ, ਇਸ ਤਰ੍ਹਾਂ ਫਿਰ ਹਾਂਜੀ ਜਮਾਉਣਾ ਮੈਨੇ ਪੈਦਾ ਕਰਨਾ। ਇਉਂ ਇਸ ਤਰ੍ਹਾਂ ਜਦੋਂ ਤੁਸੀਂ ਕਰੋਗੇ ਫਿਰ ਪਾਵਸ ਪਦ ਨਿਰਵਾਣੀ, ਨਿਰਵਾਣ ਜਿਹੜਾ ਮੁਕਤ ਪਦ ਆ, ਇਹਨੂੰ ਤੁਸੀਂ ਪਾ ਲਵੋਗੇ। ਕਾਹੇ ਗਰਵਸ ਮੂੜੇ ਮਾਇਆ, ਇਹ ਮੂੜੇ ਦਾ ਮਤਲਬ ਇਹ ਮੂਰਖਾ, ਤੂੰ ਇਹ ਜਿਹੜੀ ਝੂਠੀ ਮਾਇਆ ਇਹਦਾ ਹੰਕਾਰ ਕਾਹੇ ਮੈਨੇ ਕਿਉਂ ਕਰ ਰਿਹਾ ਹੈ। ਪਿਤ ਸੁਤੋ ਸਗਲ ਕਾਲਤਰ ਮਾਤਾ, ਤੇਰੇ ਹੋਏ ਨਾ ਅੰਤ ਸਖਾਇਆ ਰਹਾਉ।
ਇਹ ਗਾੜ੍ਹੇ ਰਿਸ਼ਤੇ ਮੰਨੇ ਆ, ਮਾਤਾ ਆ, ਪਿਤਾ ਆ, ਪੁੱਤਰ ਆ, ਕਲੱਤਰ ਇਸਤਰੀ ਹੈ, ਇਸ ਤਰ੍ਹਾਂ ਦੇ ਜਿਤਨੇ ਵੀ ਹੈ, ਇਹ ਜਿੰਨੇ ਵੀ ਸਾਰੇ ਰਿਸ਼ਤੇਦਾਰ ਆ, ਪਾਤਸ਼ਾਹ ਕਹਿੰਦੇ ਅੰਤ ਨੂੰ ਵੀ ਅੰਤ ਦੇ ਸਮੇਂ ਤੇਰੀ ਇਹਨਾਂ ਚੋਂ ਕੋਈ ਵੀ ਸਹਾਇਤਾ ਕਰਨ ਵਾਲੇ ਨਹੀਂ ਬਣਨਗੇ। ਸਖਾਇਆ ਕੋਈ ਮਿੱਤਰ ਨਹੀਂ ਬਣੇਗਾ, ਕੋਈ ਸਖਾ ਨਹੀਂ ਹੋਏਗਾ। ਰਹਾਉ ਵਿਸਰਾਮ ਦੇ ਕੇ ਫਰਮਾਉਂਦੇ ਹਨ, ਬਿਖੈ ਵਿਕਾਰ ਦੁਸ਼ਟ ਕਿਰਖਾ ਕਰੇ। ਇਸ ਤਰ੍ਹਾਂ ਕਹਿੰਦੇ ਜਿਹੜਾ ਪ੍ਰਤੱਖ ਖੇਤੀਆਂ ਦੇ ਵਿੱਚ, ਹਾਂਜੀ, ਤੇ ਜਿਹੜਾ ਬਾਥੂ ਆਦਿਕ ਪੈਦਾ ਹੋ ਜਾਂਦਾ ਜਾਂ ਹੋਰ ਕਈ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਜਿਹੀਆਂ ਪੈਦਾ ਹੋ ਜਾਂਦੀਆਂ, ਉਹ ਫਿਰ ਖੇਤੀਆਂ ਨੂੰ ਆਪਣੇ ਉੱਚਾ ਨਹੀਂ ਉੱਠਣ ਦਿੰਦੀਆਂ, ਦਬਾ ਲੈਂਦੀਆਂ। ਇਸ ਵਾਸਤੇ ਜਿਹੜੇ ਕਿਸਾਨ ਲੋਕ ਆ ਤੇ ਉਸ ਨੂੰ ਫਿਰ ਰੰਬਿਆਂ ਦੇ ਨਾਲ ਜਾਂ ਬਹੋਲਿਆਂ ਦੇ ਨਾਲ ਕੱਢ ਦਿੰਦੇ ਆ, ਕੱਟ ਦਿੰਦੇ ਆ। ਵਿਖੇ ਵਿਕਾਰ ਦੁਸ਼ਟਾ ਕਿਰਖਾ ਕਰੇ, ਜਿਹੜੇ ਵਿਖੇ ਵਿਕਾਰ ਆ, ਜਿਸ ਤਰ੍ਹਾਂ ਸਰੀਰ ਦੇ ਅੰਦਰ ਜਿਹੜੇ ਵਿਖੇ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਕਾਰ ਆ, ਇਹ ਇੱਕ ਨਦੀਨ ਦੀ ਨਿਆਈਂ ਆ। ਹਾਂਜੀ, ਬਾਥੂ ਤੇ ਹੋਰ ਭੂਤਲ ਆਦਿਕ ਜਿਹੜੇ ਹੈਗੇ ਆ, ਇਹਨੇ ਜਿੰਨੇ ਵੀ ਹੈਗੇ ਆ, ਪਰਮੇਸ਼ਰ ਦਾ ਨਾਮ ਰੂਪੀ, ਹਾਂਜੀ, ਬਸੋਲੇ ਜਿਹੜੇ ਹੈਗੇ ਆ, ਬਹੋਲੇ ਲੈ ਕੇ, ਹਾਂਜੀ, ਜਾਂ ਰੰਬੇ ਲੈ ਲਓ, ਇਸ ਤਰ੍ਹਾਂ ਇਹਨਾਂ ਨੂੰ ਕਹਿੰਦੇ ਫਿਰ ਕਿਰਖਾ ਕਰੇ, ਇਹਨਾਂ ਨੂੰ ਕਟਣਾ ਕਰੇ। ਇਹ ਵਿਖੇ ਵਿਕਾਰ ਰੂਪੀ ਦੁਸ਼ਟਾਂ ਨੂੰ ਪਰਮੇਸ਼ਰ ਦਾ ਨਾਮ ਰੂਪੀ ਬਹੋਲੇ ਲੈ ਕੇ ਕਿਰਖਾ ਕਰੇ, ਇਹਨਾਂ ਨੂੰ ਕਿਰਖਾ ਮੈਨੇ ਕਟਣਾ ਕਰੇ। ਔਰ ਇਹ ਜਿਹੜੇ ਵਿਸ਼ੇ ਵਿਕਾਰ ਆ, ਇਹ ਚੂਹਿਆਂ ਦੀ ਨਿਆਈਂ ਆ, ਇਹਨਾਂ ਨੂੰ ਕਿਰਖਾ ਕਰੇ, ਇਹਨਾਂ ਨੂੰ ਕਿਰਖਾ ਮੈਨੇ ਖਿੱਚ ਕੇ ਬਾਹਰ ਕੱਢਣਾ ਕਰੇ। ਇਨ ਤਜ ਆਤਮੈ ਹੋਏ ਧਿਆਈ, ਇਹ ਜਿਹੜੇ ਵਿਕਾਰ ਇਹਨੂੰ ਤਿਆਗ ਕੇ ਆਤਮਾ ਮੈਨੇ ਆਪਣਾ ਜਿਹੜਾ ਸਵੈ ਸਰੂਪ ਆ, ਹਾਂਜੀ, ਉਹਨੂੰ ਧਿਆਈ ਮੈਨੇ ਉਹਦਾ ਧਿਆਉਣਾ ਕਰ, ਉਸਦਾ ਧਿਆਨ ਕਰਨਾ ਕਰ। ਔਰ ਫਿਰ ਇਨ ਤਜ ਆਤਮੈ ਹੋਏ ਧਿਆਈ, ਇਹਨਾਂ ਵਿਕਾਰਾਂ ਨੂੰ ਤਿਆਗ ਕੇ ਆਤਮਾ ਦੇ ਧਿਆਨ ਵਾਲਾ ਬਣ ਜਾ। ਤੇ ਫਿਰ ਜੇ ਰਾਖੇ ਨਾ ਬਿਠਾਏ ਜਾਣ, ਰਾਖੀ ਨਾ ਕੀਤੀ ਜਾਏ, ਤੇ ਜਿਹੜੇ ਅਵਾਰਾ ਹਰ ਵਰਿਆ ਪਸ਼ੂ ਆ ਉਹ ਇਹਨੂੰ ਖਾ ਜਾਂਦੇ ਆ। ਇਸ ਵਾਸਤੇ ਕਿਸਾਨ ਲੋਕ ਖੇਤੀ ਦੀ ਰੱਖਿਆ ਵਾਸਤੇ ਫਿਰ ਰਾਖੇ ਜਿਹੜੇ ਜ਼ਰੂਰ ਬਹਾਲਦੇ ਆ। ਹਾਂਜੀ, ਤੇ ਇਸੇ ਤਰ੍ਹਾਂ ਹੁਣ ਤਰੀਵੀ ਵੀ ਇਸ ਤਰ੍ਹਾਂ ਦੀ ਹਾਲਤ ਹੈ, ਜੇ ਰਾਖੇ ਨਾ ਹੋਣ, ਇਹ ਸ਼ੁਭ ਗੁਣਾਂ ਰੂਪੀ ਜਿਹੜੀ ਖੇਤੀ ਹੈ ਇਹਨੂੰ ਫਿਰ ਆਪਣੇ ਜਿਹੜੇ ਔਗਣ ਆ ਖਾ ਜਾਂਦੇ ਆ। ਹਾਂਜੀ, ਅਥਵਾ ਜੇ ਹਾਂਜੀ ਚੇਤਨ ਮਾਇਆ ਆਦਿਕ ਜਿਹੜੀਆਂ ਛੇਲੀਆਂ ਇਹ ਖਾ ਜਾਂਦੀਆਂ, ਮਨ ਦੇ ਅੰਦਰ ਵਿਕਾਰ ਜਿਹੜੇ ਆ ਇਹ ਜੀਵਨ ਬਰਬਾਦ ਕਰ ਦਿੰਦੇ ਆ। ਜਪ ਤਪ ਸੰਜਮ ਹੋਏ ਜਬ ਰਾਖੇ, ਕਮਲ ਵਿਗਸੈ ਮਦ ਆਸਰ ਮਾਈ। ਜਾਪਿਆ ਤਾਪਿਆ ਸੰਜਮ ਜਿਹੜਾ ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕ ਕੇ ਰੱਖਣਾ। ਜੇ ਕਹਿੰਦੇ ਇਹ ਸ਼ੁਭ ਗੁਣਾਂ ਰੂਪੀ ਰਾਖੇ ਹੋਣ ਤੇ ਜਿਹੜਾ ਸਰੀਰ ਤੇ ਸਰੀਰ ਆਸ਼ਰਮ ਦੇ ਵਿੱਚ ਹਾਂਜੀ ਹਿਰਦਾ ਰੂਪੀ ਕਵਲ ਬਿਗਸੈ ਮੈਨੇ ਉਹ ਖਿੜ ਜਾਏਗਾ, ਤੇ ਜਿਹੜੇ ਸ਼ੁਭ ਗੁਣਾਂ ਰੂਪੀ ਕਵਲ ਫੁੱਲ ਫੇ ਖਿੜਦੇ। ਔਰ ਬ੍ਰਹਮਾਨੰਦ ਰੂਪੀ ਮਦ, ਮਦ ਨਾਮ ਹੈ ਅੰਮ੍ਰਿਤ ਦਾ, ਆਸਰਮਾਈ ਇਹ ਸਰਾਮਿਆਂ ਦਾ ਭਾਵ ਚੋਣ ਲੱਗ ਜਾਂਦਾ, ਨਾਮ ਰੂਪੀ ਅੰਮ੍ਰਿਤ ਚੋਂਦਾ, ਇਹਦਾ ਰਸ ਆਉਂਦਾ ਹੈ। ਬੀਸ ਸਪਤਾਹਰੋ ਬਾਸਰੋ ਸੰਗ੍ਰਹਿ ਤੀਨ ਖੋੜਾ ਨਿਤ ਕਾਲ ਸਾਰਾ। ਬੀਸ ਮੈਨੇ ਹੋ ਗਿਆ ਵੀਹ, ਸਪਤ ਮੈਨੇ ਹੋ ਗਿਆ ਸੱਤ, ਵੀਹ ਤੇ ਸੱਤ ਹੋ ਗਿਆ ਸਤਾਈ, ਤੇ ਪੱਚੀ ਪ੍ਰਕਿਰਤੀਆਂ ਤੇ ਮਨ ਤੇ ਬੁੱਧੀ ਦੋ ਇਹ ਹੋ ਗਏ, ਇਹ ਸਤਾਈ। ਇਹਨਾਂ ਸਤਾਈਆਂ ਕਰਕੇ ਇਹ ਜਿਹੜਾ ਸਰੀਰ ਇਹ ਬਣਿਆ ਹੋਇਆ ਆ। ਔਰ ਦਸ ਇੰਦਰੀਏ ਹੋ ਗਏ, ਦਸ ਤੱਤ ਹੋ ਗਏ, ਤਿੰਨ ਗੁਣ ਹੋ ਗਏ, ਰਜੋ ਸਤੋ ਤਮੋ, ਮਹਿ ਤੱਤ, ਮਨ, ਬੁੱਧੀ ਤੇ ਪ੍ਰਕਿਰਤੀ। ਇਹਨਾਂ ਸਤਾਈਆਂ ਕਰਕੇ ਜਿਹੜਾ ਬਣਿਆ ਹੋਇਆ ਸਰੀਰ ਹੈ, ਇਹਦੇ ਹੰਕਾਰ ਨੂੰ ਹਰ ਮੈਨੇ ਦੂਰ ਕਰਕੇ ਹਰ ਬਾਸਰੋ, ਹਾਂਜੀ, ਹਰ ਮੈਨੇ ਹਰ ਬਾਸਰੋ ਮੈਨੇ ਦਿਨ, ਹਰ ਰੋਜ਼ ਪਰਮਾਤਮਾ ਦੇ ਨਾਮ ਨੂੰ ਸੰਗ੍ਰਹਿ ਮੈਨੇ ਇਕੱਠਾ ਕਰਨਾ ਕਰੇ, ਹਰੀ ਦੇ ਨਾਮ ਨੂੰ ਇਕੱਤਰ ਕਰੇ, ਨਾਮ ਜਪਦਾ ਰਹੇ, ਕਦੀ ਵੀ ਆਲਸ ਨਾ ਕਰੇ। ਹਾਂਜੀ, ਜੇ ਕਹਿੰਦੇ ਤੀਨ ਖੋੜਾ ਤ੍ਰਿਗੁਣਾਤਮਕ ਰੂਪ ਇਹ ਜਿਹੜਾ ਸੰਸਾਰ ਹੈ, ਸਤੋ ਰਜੋ ਤਮੋ ਰੂਪ, ਇਹ ਸੰਸਾਰ ਖੁੱਡ ਦੇ ਵਿੱਚ ਹਾਂਜੀ ਫਿਰ ਕਹਿੰਦੇ ਜੇ ਲੱਗੇਗਾ ਤਾਂ ਕਾਲ ਜਿਹੜਾ ਹਾਂਜੀ ਨੇਤਾ ਪ੍ਰਤੀ ਸਾਰੇ ਮੈਨੇ ਨੂੰ ਸਾੜਦਾ ਰਹੇਗਾ। ਬੀਸ ਸਪਤਾਹਰੋ ਸਤਾਈ ਨਛੱਤਰਾਂ ਦੀ ਪੂਜਾ ਨੂੰ ਹਰ ਕੇ ਮੈਨੇ ਜਿਹੜੀ ਇਹ ਪੂਜਾ ਕਰਦੇ ਆ ਇਹਨੂੰ ਦੂਰ ਕਰਕੇ ਰੋਜ਼ ਹਰ ਰੋਜ਼ ਪਰਮਾਤਮਾ ਦੇ ਨਾਂ ਨੂੰ ਸੰਗ੍ਰਹਿ ਮੈਨੇ ਇਕੱਤਰ ਕਰੇ। ਤੀਨ ਖੋੜਾ ਨਿਤ ਕਾਲ ਸਾਰੈ। ਔਰ ਫਿਰ ਕਹਿੰਦੇ ਜਿਹੜੀ ਬਾਲਕ ਅਵਸਥਾ ਹੈ, ਜੋਬਨ ਅਵਸਥਾ, ਬਿਰਧ ਅਵਸਥਾ, ਇਹ ਤਿੰਨਾਂ ਅਵਸਥਾ ਰੂਪੀ ਜਿਹੜੀਆਂ ਤਿੰਨ ਤਰ੍ਹਾਂ ਦੀਆਂ ਖੁੱਡਾਂ, ਇਹਨਾਂ ਦੇ ਵਿੱਚ ਜਿਹੜਾ ਕਾਲ ਆ, ਇਹਨੂੰ ਨਿਤਾ ਪ੍ਰਤੀ ਮੈਨੇ ਹਰ ਰੋਜ਼ ਸਾਰੇ ਮੈਨੇ ਸੰਭਾਲਣਾ ਕਰੇ। ਅਥਵਾ ਕੀ ਹੈ, ਹਰ ਵੇਲੇ ਕਾਲ ਨੂੰ ਚੇਤੇ ਰੱਖੇ। ਜਿਹੜਾ ਮੌਤ ਨੂੰ ਚੇਤੇ ਰੱਖਦਾ ਉਹ ਮਾੜੇ ਕੰਮਾਂ ਤੋਂ ਕੁਦਰਤੀ ਬਚਿਆ ਰਹਿੰਦਾ, ਪਰਮਾਤਮਾ ਨੂੰ ਚੇਤੇ ਕਰਦਾ, ਮੌਤ ਨੂੰ ਚੇਤੇ ਰੱਖਦਾ, ਉਹ ਮਾੜੇ ਕੰਮਾਂ ਤੋਂ ਬਚਿਆ ਰਹਿੰਦਾ। ਉਹ ਸੰਤ ਸੀਗੇ ਤੇ ਰਾਜਾ ਕਹਿੰਦਾ, ਮਹਾਰਾਜ ਅਸੀਂ ਵੀ ਉਹੀ ਪਦਾਰਥ ਖਾਂਦੇ, ਤੁਸੀਂ ਵੀ, ਤੁਹਾਨੂੰ ਵਿਕਾਰ ਨਹੀਂ ਫੁਰਦੇ? ਤੇ ਇਸ ਤਰ੍ਹਾਂ ਪ੍ਰਸ਼ਨ ਕਰਨਾ। ਇੱਕ ਦਿਨ ਫਿਰ ਜਿਹੜੇ ਨਾ ਹਟਿਆ, ਸੰਤ ਕਹਿਣ ਲੱਗੇ ਤੈਂ ਅੱਠਵੇਂ ਦਿਨ ਮਰ ਜਾਣਾ, ਜੋ ਖਾਣਾ ਪੀਣਾ ਖਾ ਲਾ। ਤੇ ਹੁਣ ਉਹਨੂੰ ਕੋਈ ਚੀਜ਼ ਚੰਗੀ ਨਾ ਲੱਗੇ, ਨਾ ਕਿ ਨਾ ਬੋਲੇ ਚੱਲੇ। ਅੱਠ ਦਿਨ ਲੰਘ ਗਏ, ਕਹਿੰਦੇ ਮਹਾਰਾਜ ਮੈਂ ਮਰਿਆ ਨਹੀਂ। ਕਹਿੰਦੇ ਅੱਠ ਦਿਨ ਮਰਿਆ ਰਿਹਾ, ਹੁਣ ਤੈਨੂੰ ਕੋਈ ਐਬ ਫੁਰਿਆ? ਕਹਿੰਦੇ ਇਹ ਨਹੀਂ, ਮੌਤ ਦੀਂਹਦੀ ਸੀ। ਕਹਿੰਦੇ ਇਸ ਤਰ੍ਹਾਂ ਸਾਨੂੰ ਪਰਮਾਤਮਾ ਦੀ ਮੌਤ ਚੇਤੇ ਆ, ਇਸ ਕਰਕੇ ਸਾਡੇ ਵਿੱਚ ਕੋਈ ਵਿਕਾਰ ਪੈਦਾ ਨਹੀਂ ਹੁੰਦਾ। ਤੇ ਫਿਰ ਵੀਹ ਸਪਤਾਹਰੋ, ਹਾਂਜੀ, ਸਤਾਈ ਸਿਮਰਤੀਆਂ ਦੁਆਰਾ ਹਰ ਰੋਜ਼ ਪਰਮਾਤਮਾ ਦੇ ਨਾਮ ਨੂੰ ਸੰਗ੍ਰਹਿ ਮੈਨੇ ਇਕੱਤਰ ਕਰਦਾ ਰਹੇ। ਤੀਨ ਖੋੜਾ, ਤਿੰਨ ਖੁੱਡਾਂ ਜਿਹੜੀਆਂ ਜਾਗਰਤ ਸੁਪਨ ਸੁਖੋਪਤੀ ਹੈ। ਜਾਗਰਤ ਲਿਆ ਸਥੂਲ ਸਰੀਰ ਹੈ, ਸੁਪਨ ਸੂਖਮ ਹੈ, ਸੁਖੋਪਤੀ ਕਾਰਨ ਦੇ ਹੈ। ਹਾਂਜੀ, ਤੇ ਜੇ ਇਹਨਾਂ ਦੇ ਹੰਕਾਰੀ ਬਣਾਂਗੇ ਤੇ ਨਿਤ ਕਾਲ ਸਰ ਹੈ, ਤਾਂ ਜਿਹੜਾ ਕਾਲ ਭਗਵਾਨ ਆ ਹਮੇਸ਼ਾ ਤੁਹਾਨੂੰ ਸਾਰੇ ਮੈਨੇ ਸੰਭਾਲੇਗਾ। ਕੀ ਕਿ ਅਥਵਾ ਤੁਹਾਨੂੰ ਆਪਣੀ ਯਾਦ ਵਿੱਚ ਰੱਖੇਗਾ। ਕਾਲ ਜਿਹੜਾ ਫਿਰ ਆਪਣੇ ਜਾਲ 'ਚ ਰੱਖਦਾ, ਛੱਡਦਾ ਥੋੜ੍ਹੀ। ਦਸ ਅਠਾਰਵੇਂ ਅਪਰੰਪਰੋ ਚਿੰਨ੍ਹ, ਦਸ ਅਠਾਰਵੇਂ ਨੇ, ਦਸ ਤੇ ਅੱਠ ਅਠਾਰਾਂ ਪੁਰਾਣਾਂ ਦੁਆਰਾ ਅਪਰੰਪਰੋ ਚੀਨੇ, ਅਪਰੰਪਰ ਜਿਹਦਾ ਪਾਰਾਵਾਰ ਨਹੀਂ ਪਾਇਆ ਜਾਂਦਾ, ਪਰਮਾਤਮਾ ਨੂੰ ਚੀਨੇ ਮੈਨੇ ਜਾਣਨਾ ਕਰੇ। ਤੇ ਦਸ ਛੇ ਸ਼ਾਸਤਰ ਹੋ ਗਏ, ਚਾਰ ਵੇਦ ਹੋ ਗਏ, ਇਹਨਾਂ ਦਸਾਂ ਦੁਆਰਾ ਔਰ ਅਠਾਰਾਂ ਅਠਾਰਾਂ ਪੁਰਾਣਾਂ ਦੁਆਰਾ ਅਪਰੰਪਰੋ ਚੀਨੇ। ਹਾਂਜੀ, ਜਿਹੜਾ ਪਰਮਾਤਮਾ ਪਰਮੇਸ਼ਰ ਹੈ ਇਹਨੂੰ ਪਰੰਪਰੋ ਪਰਿਪੂਰਨ ਜਾਣਨਾ ਕਰੇ, ਪਰਮਾਤਮਾ ਹੀ ਪੂਰਾ ਆ। ਦਸ ਛੇ ਭੇਖ ਹੋ ਗਏ, ਚਾਰ ਆਸ਼ਰਮ ਹੋ ਗਏ ਇਹਨਾਂ ਦਸਾਂ ਦੇ ਵਿੱਚ। ਔਰ ਫਿਰ ਕਹਿੰਦੇ ਅਠਾਰਾਂ ਅਠਾਰਾਂ ਵਰਨ, ਵਰਨਾਂ ਦੇ ਵਿੱਚ ਅਪਰੰਪਰੋ ਚੀਨੇ, ਪਰਮਾਤਮਾ ਨੂੰ ਪਰਿਪੂਰਨ ਪਰਮੇਸ਼ਰ ਜਾਣਨਾ ਕਰੇ। ਦਸ ਅਠਾਰ ਹੋ ਗਿਆ, ਦਸ ਤੇ ਅਠਾਰਾਂ ਅਠਾਈ, ਅਠਾਰਾਂ ਪੁਰਾਣ, ਛੇ ਸ਼ਾਸਤਰ, ਚਾਰ ਵੇਦ, ਇਹਨਾਂ ਅਠਾਈਆਂ ਗ੍ਰੰਥਾਂ ਦੁਆਰਾ ਅਪਰੰਪਰੋ ਚੀਨੇ, ਪਰਮਾਤਮਾ ਨੂੰ ਚੀਨੇ ਮੈਨੇ ਜਾਣਨਾ ਕਰੇ। ਕਹੈ ਨਾਨਕ ਇਵ ਏਕ ਧਾਰੈ। ਧੰਨ ਸੱਚੇ ਪਾਤਸ਼ਾਹ ਕਿਰਪਾ ਕਰਦੇ ਮੈਨੇ ਇਸ ਤਰ੍ਹਾਂ ਨਿਸ਼ਚਾ ਜੇ ਧਾਰ ਲਈਏ ਤੇ ਨਿਸ਼ਚੇ ਦੇ ਨਾਲ ਫਿਰ ਇੱਕ ਉਹਨੂੰ ਜਿਹੜਾ ਅਕਾਲ ਪੁਰਖ ਹੈ ਉਹਦੀ ਬੰਦਗੀ ਕਰੀਏ, ਉਹ ਜੀਵ ਨੂੰ ਤਾਰ ਦਿੰਦਾ ਹੈ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇੱਕ ਕਾਜੀ ਸੀ, ਉਹਨਾਂ ਆ ਕੇ ਸਤਿਗੁਰੂ ਨੂੰ ਕਹਿਣ ਲੱਗਾ, ਖੇਤੀ ਦੇ ਢੰਗ ਨਾਲ ਮੈਨੂੰ ਕੋਈ ਐਸਾ ਉਪਦੇਸ਼ ਮੰਤਰ ਦਿਓ ਹੈਂ ਜਿਹਨੂੰ ਗ੍ਰਹਿਣ ਕਰਕੇ ਮੈਂ ਖੁਦਾ ਨੂੰ ਪਾ ਲਵਾਂ, ਮੇਰੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਜਾਏ। ਪਾਤਸ਼ਾਹ ਉਹਦੇ ਪ੍ਰਤੀ, ਕਾਜੀ ਪ੍ਰਤੀ ਉਪਦੇਸ਼ ਦਿੰਦੇ ਆ। ਤੀਸਰੇ ਘਰ ਵਿੱਚ ਅਮਲ ਕਰ ਧਰਤੀ ਬੀਜ ਸ਼ਬਦੋ ਕਰ। ਪਾਤਸ਼ਾਹ ਕਹਿੰਦੇ ਆ, ਹੇ ਕਾਜੀ, ਬੁੱਧੀ ਨੂੰ ਇਹ ਜਿਹੜਾ ਰਾਗ ਤੇ ਦਵੈਸ਼ ਰੂਪੀ ਮੈਲ ਆ, ਇਹ ਤੋਂ ਆ ਮੈਨੇ ਹਾਂਜੀ ਰਹਿਤ ਕਰ। ਹਾਂਜੀ, ਆ ਵਿਸ਼ੇਸ਼ ਕਰਕੇ ਮਲ ਜਿਹੜੀ ਮੈਲ ਆ, ਇਹ ਤੋਂ ਰਹਿਤ ਕਰ। ਇਹ ਧਰਤੀ ਇਹਨੂੰ ਬਣਾ ਲਾ, ਔਰ ਜਿਹੜਾ ਗੁਰੂ ਦਾ ਮੰਤਰ ਜਾਂ ਉਪਦੇਸ਼ ਰੂਪੀ ਬੀਜ ਹੈ ਇਹਨੂੰ ਬੀਜਣਾ ਕਰ। ਅਮਲ ਕਰ ਧਰਤੀ, ਇਹ ਹਿਰਦੇ ਰੂਪੀ ਧਰਤੀ ਨੂੰ ਅਮਲ ਮੈਨੇ ਮੈਲ ਤੋਂ ਰਹਿਤ ਕਰ। ਸ਼ਬਦ ਦਾ ਗੁਰੂ ਦੇ ਉਪਦੇਸ਼ ਦਾ ਬੀਜ ਬੀਜਣਾ ਕਰ। ਸੱਚ ਕੀ ਆਵ ਨਿਤ ਦੇਹ ਪਾਣੀ, ਫਿਰ ਹਰ ਰੋਜ਼ ਸੱਚਾ ਨਾਮ ਰੂਪੀ ਜਿਹੜਾ ਪਾਣੀ ਆਬ, ਇਹਦੀ ਜਿਹੜੀ ਤਰਾਵਟ ਹੈ ਇਹ ਦੇਣਾ ਕਰ। ਹੋਏ ਕਿਰਸਾਨ ਈਮਾਨ ਜਮਾਏ ਲੈ। ਇਸ ਤਰ੍ਹਾਂ ਦਾ ਕਹਿੰਦੇ ਜੇ ਤੂੰ ਕਿਰਸ਼ੀ ਕਰਨ ਵਾਲਾ ਕਿਸਾਨ ਜ਼ਿਮੀਂਦਾਰ ਬਣ ਜਾਏਗਾ, ਐਸਾ ਜ਼ਿਮੀਂਦਾਰ ਹੋ ਕੇ ਤੂੰ ਆਪਣਾ ਜਿਹੜਾ ਈਮਾਨ, ਇਮਾਨ ਨਾਮ ਹੁੰਦਾ ਧਰਮ ਦਾ, ਧਰਮ ਨੂੰ ਆਪਣੇ ਹਿਰਦੇ 'ਚ ਪੈਦਾ ਕਰ ਲੈਣਾ ਕਰ। ਇਮਾਨ ਨੂੰ ਜਮਾਲਾ ਪੈਦਾ ਕਰ ਲਾ। ਧਰਮ ਦਾ ਜਿਹੜਾ ਪੈਦਾ ਕਰਨਾ, ਇਹ ਖੇਤੀ ਦਾ ਜਮ੍ਹਾਂ ਕਰਨਾ ਕੀ ਹੈ, ਬੋਲ ਲਾਉਣਾ ਹੈ। ਭੇਸਤ ਦੋਜਕ ਮੂੜੇ ਏਵ ਜਾਣੀ। ਫੇ ਭੇਸਤ, ਹਾਂਜੀ, ਇਹ ਮੁਸਲਮਾਨ ਸਵਰਗ ਨੂੰ ਕਹਿੰਦੇ ਆ, ਹਿੰਦੂ ਸਵਰਗ ਕਹਿੰਦੇ, ਭੇਸਤ ਕਹਿੰਦੇ ਆ। ਭੇਸਤ ਮੈਨੇ ਸਵਰਗ ਤੇ ਦੋਜਕ ਨਰਕ ਨੂੰ ਮੁਸਲਮਾਨ ਦੋਜਕ ਕਹਿੰਦੇ ਆ, ਹਿੰਦੂ ਨਰਕ ਕਹਿੰਦੇ। ਕਹਿੰਦੇ ਦੋਜਕ ਨਰਕ ਨੂੰ ਕਹਿੰਦੇ ਹੇ ਮੂੜੇ ਮੈਨੇ ਮੂਰਖ। ਇਸ ਤਰ੍ਹਾਂ ਤੂੰ ਜਾਣ ਲੈਗਾ ਕਿ ਫਲਾਨੇ ਫਲਾਨੇ ਕਰਮ ਕਰਨਾ ਸਵਰਗ ਭੇਸਤ ਦੀ ਪ੍ਰਾਪਤੀ ਹੁੰਦੀ ਹੈ ਸਵਰਗ ਦੀ, ਔਰ ਫਲਾਨੇ ਕਰਮ ਕਰਨੇ ਦੇ ਨਾਲ ਦੋਜਕ ਨਰਕ ਦੀ ਪ੍ਰਾਪਤੀ ਹੁੰਦੀ ਹੈ, ਭੇਸਤ ਦੋਜਕ। ਇਹ ਪਾਤਸ਼ਾਹ ਕਹਿੰਦੇ ਜਿਹੜਾ ਸਵਰਗ ਜਾਂ ਨਰਕ ਹੈ ਇਹਨੂੰ ਮੂੜਤਾ ਅਮੂੜਤਾ ਨੂੰ ਕਹਿੰਦੇ। ਇਵੇਂ ਕਿਵੇਂ ਭਾਵ ਇਹਨੂੰ ਫਿਰ ਤੁੱਛ ਕਰਕੇ ਜਾਣ ਲਵੇਂਗਾ, ਫਿਰ ਤਾਂ ਪਾਪਾਂ ਪੁੰਨਾਂ ਦੀ ਖੇਤੀ ਹੈ। ਜਿਹੜਾ ਪਾਪ ਪੁੰਨ ਤੋਂ ਰਹਿਤ ਹੋ ਗਿਆ ਉਹ ਬਚ ਜਾਏਗਾ, ਨਿਸ਼ਕਾਮ ਹੋ ਜਾਏਗਾ। ਹੇ ਮੂੜੇ, ਹੇ ਮੂਰਖ, ਇਹ ਜਿਹੜੀ ਗੱਲ ਆ ਇਹਨੂੰ ਤੂੰ ਭੇਸਤ ਦਾ ਸਾਧਨ ਜਾਣ ਲਈ ਹੈ। ਇਹ ਮੈਨੇ ਇਸ ਤਰ੍ਹਾਂ ਦੋਜਕਾਂ ਦਾ ਵੀ ਰਾਹ ਹੈਗਾ। ਮਤ ਜਾਣ ਸਹਿ ਗੱਲੀ ਪਾਇਆ, ਮਤਾਂ ਕਹਿੰਦੇ ਇਹ ਗੱਲ ਜਾਣ ਲੈ, ਇਹ ਨਾ ਜਾਣ ਕਿ ਜਿਹੜਾ ਪਰਮਾਤਮਾ ਪਰਮੇਸ਼ਰ ਹੈ ਵੀ ਗੱਲਾਂ ਨਾਲ ਪ੍ਰਾਪਤ ਕੀਤਾ ਜਾਂਦਾ, ਗੱਲਾਂ ਨਾਲ ਨਹੀਂ ਪਾਇਆ ਜਾਂਦਾ, ਉਹਦਾ ਕਮਾਈ ਕਰਨੀ ਪਏਗੀ। ਮਾਲ ਕੈ ਮਨੈ ਰੂਪ ਕੀ ਸੋਭਾ, ਮਾਲ ਹੁੰਦਾ ਗਾਈਆਂ ਆ, ਮੱਝਾਂ ਆ, ਊਠ ਆ, ਘੋੜੇ ਆ, ਇਹਨਾਂ ਨੂੰ ਮਾਲ ਕਹਿੰਦੇ। ਹਾਂਜੀ, ਇਹਨਾਂ ਦਾ ਜੇ ਕਹਿੰਦੇ ਇਹਨਾਂ ਦੇ ਮਾਲ ਦੇ ਮਾਣ ਵਿੱਚ, ਹੰਕਾਰ ਦੇ ਵਿੱਚ, ਮਾਲ ਕੈ ਮਾਣ, ਮਾਲ ਦੇ ਮਾਣ ਵਿੱਚ ਰੂਪ ਕੀ ਸ਼ੋਭਾ, ਤੇ ਜਿਹੜਾ ਸਰੀਰ ਦਾ ਸੁੰਦਰ ਰੂਪ ਹੈ ਇਹਦੀ ਸ਼ੋਭਾ ਦੇ ਵਿੱਚ ਤੂੰ ਲੱਗ ਰਿਹਾ ਮੇਰਾ ਸਰੀਰ ਬੜਾ ਸੁੰਦਰ ਹੈ, ਮੇਰੀ ਜਵਾਨੀ ਬੜੀ ਹੈ। ਇਤ ਵਿਧੀ ਜਨਮ ਗਵਾਇਆ ਰਹਾਉ। ਇਸ ਤਰ੍ਹਾਂ ਦੀਆਂ ਵਿਧੀਆਂ ਵਿੱਚ ਹਾਂਜੀ ਕਹਿੰਦੇ ਇਹ ਭਲਿਆ ਲੋਕਾ ਤੂੰ ਆਪਣਾ ਜਿਹੜਾ ਕੀਮਤੀ ਜਨਮ ਇਹਨੂੰ ਨਿਸਫਲ ਗਵਾ ਲਿਆ, ਫਜ਼ੂਲ ਗਵਾ ਲਿਆ, ਬੰਦਗੀ ਕੀਤੀ ਨਹੀਂ। ਰਹਾਉ ਵਿਸਰਾਮ ਦੇ ਕੇ ਕਹਿੰਦੇ ਆ ਐਬ ਤਨ ਚਿੱਕੜੋ ਇਹੋ ਮਨ ਮੀਡਕੋ। ਪਾਤਸ਼ਾਹ ਕਹਿੰਦੇ ਆ ਸਰੀਰ ਕਰਕੇ ਜਿਹੜੇ ਐਬ, ਐਬਾਂ ਤੋਂ ਮਤਲਬ ਪਾਪ, ਹਾਂਜੀ ਪਾਪ ਕਰਮ ਕਰਨੇ ਆ, ਇਹ ਇੱਕ ਚਿੱਕੜ ਆ। ਕਹਿੰਦੇ ਇਹਦੇ ਵਿੱਚ ਚਿੱਕੜ ਦੇ ਵਿੱਚ ਮਨ ਮੀਡਕੋ ਮੈਨੇ ਹਾਂਜੀ ਡੱਡੂ ਵੱਤ ਬਣਿਆ ਹੋਇਆ, ਜਿਵੇਂ ਚਿੱਕੜ 'ਚ ਗੰਦੇ ਪਾਣੀ 'ਚ ਡੱਡੂ ਹੁੰਦਾ। ਕਮਲ ਕੀ ਸਾਰ ਨੇ ਮੂਲ ਪਾਈ। ਇਹ ਜਿਹੜਾ ਮਨ ਆ ਇਹ ਸ਼ੁਭ ਗੁਣਾਂ ਰੂਪੀ ਜਿਹੜਾ ਹਾਂਜੀ ਕਵਲ ਫੁੱਲਾਂ ਦੀ ਜਿਹੜੀ ਸੰਭਾਲ ਕਰਨੀ, ਇਹ ਤਾਂ ਕਿਸੇ ਵੇਲੇ ਵੀ ਤਾਂ ਪ੍ਰਾਪਤ ਹੀ ਨਹੀਂ ਕੀਤੀ। ਮੈਂ ਸ਼ੁਭ ਗੁਣ ਜਿਹੜੇ ਆ ਇਹਨਾਂ ਦੀ ਸਾਰ ਸੰਭਾਲ ਕਰਾਂ, ਮੂਲ ਕਦਾਚਿਤ ਵੀ ਨਹੀਂ ਕੀਤੀ। ਇਹ ਜਿਹੜਾ ਸਥੂਲ ਰੂਪੀ ਛੱਪੜ ਆ ਇਹਦੇ ਤ੍ਰਿਸ਼ਨਾ ਰੂਪੀ ਪਾਣੀ ਹੈ, ਐਬ ਚਿੱਕੜੋ ਪਾਪਾਂ ਰੂਪੀ ਚਿੱਕੜ ਹੈ, ਤੇ ਇਹਦੇ ਵਿੱਚ ਮਨ ਰੂਪੀ ਡੱਡੂ ਬਣਿਆ। ਹਾਂਜੀ, ਇਸ ਮਨ ਰੂਪੀ ਡੱਡੂ ਨੇ ਇਹ ਜਿਹੜਾ ਕਵਲ ਦੀ ਨਿਆਈਂ ਪਰਮਾਤਮਾ ਉਹਦੀ ਸਾਰ ਸੰਭਾਲ ਮੂਲ ਕਦਾਚਿਤ ਤੇ ਮੂਰਖ ਨੇ ਪਾਈ ਨਹੀਂ, ਜਾਣੀ ਨਹੀਂ ਹੈ। ਹਾਂਜੀ, ਮੂਲ ਕਦਾਚਿਤ ਵੀ ਨਹੀਂ ਪਾਈ, ਪ੍ਰਾਪਤ ਕੀਤੀ। ਭੌਰ ਉਸਤਾਦ ਨਿਤ ਭਾਖਿਆ ਬੋਲੇ ਕਿਉ ਬੂਝੈ ਜਾਂ ਨਹਿ ਬੁਝਾਈ। ਇਹ ਜਿਹੜਾ ਆਤਮਿਕ ਰਸ ਦੇ ਆਨੰਦ ਨੂੰ ਜਾਣਨ ਵਾਲਾ ਜਿਹੜਾ ਉਸਤਾਦ ਕੌਣ ਸੀ? ਗੁਰੂ ਰੂਪ ਭੌਰਾ। ਹਾਂਜੀ, ਉਹ ਕਹਿੰਦੇ ਨੇਤਾ ਪ੍ਰਤੀ ਹਰ ਰੋਜ਼ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਭਾਖਿਆ ਮੈਨੇ ਉਹ ਗੁਰੂ ਜਿਹੜੇ ਬਾਣੀ ਬੋਲਦੇ ਆ, ਸਿੱਖਿਆ ਦੇ ਬਚਨ ਕਹਿੰਦੇ ਆ, ਉਹਨਾਂ ਦਾ ਭਾਖਿਆ ਜਿਹੜਾ ਕਹਿਆ ਹੋਇਆ ਕਿ ਵੇਦ ਆ। ਹਾਂਜੀ, ਵੇਦਾਂ ਦੁਆਰਾ ਉਹ ਨਿਤਾ ਪ੍ਰਤੀ ਹਰ ਰੋਜ਼ ਬੋਲਦੇ ਆ, ਸਿੱਖਿਆ ਦਿੰਦੇ ਆ, ਮੰਤਰ ਪੜ੍ਹ ਕੇ ਅਰਥ ਕਰ ਸੁਣਾਉਂਦੇ ਆ। ਜਾਂ ਕਹਿੰਦੇ ਆ ਜਿਹੜਾ ਮਨ ਨੂੰ ਹੈਂ ਬੂਝ ਨਹੀਂ ਆਈ, ਇਹਨੂੰ ਸਮਝ ਹੀ ਨਹੀਂ ਆਈ, ਹਾਂਜੀ ਇਹਨੂੰ ਸਮਝ ਪ੍ਰਾਪਤ ਹੀ ਨਹੀਂ ਕੀਤੀ। ਹਾਂਜੀ, ਇਸ ਤਰ੍ਹਾਂ ਕਹਿੰਦੇ ਸੋ ਬੂਝੈ। ਹਾਂਜੀ, ਕਹਿੰਦੇ ਕਿਉਂ ਬੂਝੈ, ਬੁਝਦਾ ਹੀ ਨਹੀਂ, ਨਹਿ ਬੁਝਾਈ। ਹਾਂਜੀ, ਬੂਝੈ ਮੈਨੇ ਸਮਝਣਾ ਕਰੇ।
ਕਿਉਂਕਿ ਇਸ ਮਨ ਨੂੰ ਬੂਝ ਨਹੀਂ ਆਈ, ਸਮਝ ਹੀ ਨਹੀਂ ਆਈ, ਅਥਵਾ ਸਮਝ ਨਹੀਂ ਆਈ, ਹਾਂਜੀ ਸਮਝਦਾ ਹੀ ਨਹੀਂ ਹੈ। ਤਾਂ ਇਸ ਤਰ੍ਹਾਂ ਕਹਿੰਦੇ ਬੂਝੈ ਮੈਨੇ ਸਮਝਣਾ ਕਰੇ। ਜਿਹੜੇ ਗੁਰੂ ਉਸਤਾਦ ਸਿੱਖਿਆ ਦਿੰਦੇ ਆ ਉਹਨਾਂ ਦੇ ਉੱਤੇ ਅਮਲ ਕਰਨਾ ਕਰੇ। ਆਖਣ ਸੁਣਨਾ ਪੌਣ ਕੀ ਬਾਣੀ ਇਹ ਮਨ ਰਤਾ ਮਾਇਆ। ਕਹਿੰਦੇ ਜਿਨ੍ਹਾਂ ਦਾ ਮਨ ਇਹ ਮਾਇਆ ਦੇ ਵਿੱਚ ਰਤਾ ਹੋਇਆ, ਮਾਇਆ 'ਚ ਰੰਗੇ ਹੋਏ ਆ, ਹਾਂਜੀ, ਉਹ ਜਿਹੜੇ ਪੁਰਖ ਆ ਉਹਨਾਂ ਦਾ ਆਖਣ, ਗ੍ਰੰਥਾਂ ਦਾ ਜਿਹੜਾ ਪੜ੍ਹਨਾ ਆ ਤੇ ਸ਼ਾਸਤਰਾਂ ਦਾ ਜਿਹੜਾ ਉਚਾਰ ਕਰਕੇ ਦੱਸਣਾ ਔਰ ਫਿਰ ਸ਼ਾਸਤਰਾਂ ਦਾ ਸੁਣਨਾ ਆ, ਪੌਣ ਕੀ ਬਾਣੀ। ਕਹਿੰਦੇ ਹਵਾ ਦੇ ਬੁੱਲੇ ਵਾਂਗੂ ਨਿਸਫਲ ਆ, ਜਿਵੇਂ ਹਵਾ ਦਾ ਬੁੱਲਾ ਨਿਕਲ ਗਿਆ ਇਸ ਤਰ੍ਹਾਂ ਹੀ ਆ, ਉਹ ਲੋਕ ਗ੍ਰਹਿਣ ਤਾਂ ਕੋਈ ਕਰਦੇ ਹੀ ਨਹੀਂ। ਖਸਮ ਕੀ ਨਦਰ ਦਿਲ ਹੈ ਪਸਿੰਦੇ, ਜਿਨੀ ਏਕ ਕਰ ਏਕ ਧਿਆਇਆ। ਜਿਨੀ ਖਸਮ ਕੀ ਨਦਰ ਦਿਲ ਹੈ ਪਸਿੰਦੇ, ਜਿਨੀ ਕਰ ਏਕ ਧਿਆਇਆ। ਜਗਿਆਸੂ ਰੂਪੀ, ਹਾਂਜੀ, ਇਹ ਜੀਵਾਤਮਾ ਜਿਹੜੀ ਖਸਮ ਜਿਹੜੇ ਗੁਰੂ ਤੇ ਉਹਨਾਂ ਸਤਿਗੁਰਾਂ ਦੇ ਨਦਰ ਕਿਰਪਾ ਦੀ ਦ੍ਰਿਸ਼ਟੀ ਦੁਆਰਾ ਜਿਨ੍ਹਾਂ ਨੇ ਇੱਕ ਨਿਰੰਕਾਰ ਪਰਮੇਸ਼ਰ ਦੇ ਨਾਮ ਨੂੰ ਧਿਆਇਆ, ਉਹਨਾਂ ਨੇ ਕਹਿੰਦੇ ਆਪਣੇ ਮਨ ਦੇ ਵਿੱਚ ਪਰਮਾਤਮਾ ਨੂੰ ਪਸਿੰਦੇ ਮੈਨੇ ਦੇਖ ਲਿਆ, ਪਛਾਣ ਲਿਆ। ਕਾਜੀ ਕਹਿਣ ਲੱਗਾ ਜੀ ਮੈਂ ਤੀਹ ਰੋਜ਼ੇ ਰੋਜ਼ ਰੱਖਦਾ ਹਾਂ, ਪੰਜ ਨਮਾਜ਼ਾਂ ਵੀ ਪੜ੍ਹਦਾ ਹਾਂ ਅਤੇ ਆਪਣਾ ਜਿਹੜੇ ਸਾਡੇ ਬਜ਼ੁਰਗ ਹੋਏ ਆ ਪੀਰ ਫਕੀਰ ਉਹਨਾਂ ਦੇ ਦੱਸੇ ਉੱਤੇ ਰਸਤਿਆਂ 'ਤੇ ਵੀ ਚੱਲ ਰਿਹਾ ਹਾਂ। ਹਾਂਜੀ, ਤੇ ਬਚਨ ਉਹਦਾ ਸੁਣ ਕੇ ਮਹਾਰਾਜ ਕਹਿਣ ਲੱਗੇ ਠੀਕ ਹੈ, ਤੂੰ ਇਹ ਗੱਲ ਤਾਂ ਕਰਦਾ, ਤੀਹ ਕਰ ਰੱਖੇ ਪੰਜ ਕਰ ਸਾਥੀ, ਨਾਉ ਸ਼ੈਤਾਨ ਮਤ ਘਟ ਜਾਈ। ਤੀਹ ਰੋਜ਼ਿਆਂ ਨੂੰ ਵੀ ਤੂੰ ਰੱਖਦਾ, ਪੰਜ ਨਮਾਜ਼ਾਂ ਨੂੰ ਵੀ ਪੜ੍ਹਦਾ, ਪਰ ਇਹ ਗੱਲ ਹੈ ਹੈਂ ਚੇਤੇ ਰੱਖੀ ਹੂੰ ਕਿ ਤੇਰਾ ਜਿਹੜਾ ਸਾਥੀ ਹੈ, ਹਾਂਜੀ, ਜਿਹਦਾ ਨਾਂ ਸ਼ੈਤਾਨ ਆ, ਹਾਂਜੀ, ਸ਼ੈਤਾਨ ਇਹ ਮਨ ਦੇ ਵਿੱਚ ਜਿਹੜੇ ਵਿਕਾਰ ਆ, ਹੰਕਾਰ ਆ, ਹਾਂਜੀ, ਉਹ ਤੈਨੂੰ ਮਤਾਂ ਕੱਟ ਜਾਣ, ਉਹ ਜਿਹੜੇ ਵਿਕਾਰ ਆ ਕਿਤੇ ਤੇਰੇ ਜੀਵਨ ਨੂੰ ਬਰਬਾਦ ਨਾ ਕਰ ਜਾਣ। ਇਹ ਜਿਹੜਾ ਸ਼ੈਤਾਨ ਕਾਮਦੇਵ ਜਾਂ ਹੰਕਾਰ ਆ ਉਹ ਤੈਨੂੰ ਮਤਾਂ, ਹਾਂਜੀ, ਨਾਵ ਸ਼ੈਤਾਨ, ਇਹ ਜਿਹੜਾ ਸਾਥੀ ਬਣਾਇਆ ਸ਼ੈਤਾਨ ਨੂੰ ਮਤ ਕੱਟ ਜਾਈ, ਹਾਂਜੀ, ਉਹ ਤੈਨੂੰ ਮਤਾਂ ਕੱਟ ਜਾਏ। ਨਾਨਕ ਆਖੈ ਰਾਹੇ ਪੈ ਚੱਲਣਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹੇ ਕਾਜੀ, ਹਾਂਜੀ, ਤੂੰ ਆਖਦਾ ਕਿ ਮੈਂ ਆਪਣੇ ਜਿਹੜੇ ਪੀਰ ਫਕੀਰ ਉਹਨਾਂ ਨੇ ਦੱਸੇ ਉੱਤੇ ਰਾਹ ਦੇ ਉੱਤੇ ਚੱਲਦਾ। ਕਹਿੰਦੇ ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਤੂੰ ਆਪਣੇ ਜਿਹੜੇ ਪੀਰ ਫਕੀਰ ਉਹਨਾਂ ਦੇ ਰਾਹ ਦੇ ਉੱਤੇ ਨਹੀਂ ਚੱਲਦਾ। ਹਾਂਜੀ, ਜੇ ਉਹਨਾਂ ਦੇ ਰਾਹ 'ਤੇ ਚੱਲੇ ਤਾਂ ਫਿਰ ਤਾਂ ਤੇਰਾ ਮਨ ਟਿਕ ਜਾਏ, ਕਿਉਂਕਿ ਕਾਰਜ ਦੁਆਰਾ ਪਾਤਸ਼ਾਹ ਦੇ ਕਾਰਨ ਦਾ ਅਨੁਮਾਨ ਹੁੰਦਾ। ਧੂੰਆਂ ਨਿਕਲਦਾ ਹੋਵੇ ਤਾਂ ਅੰਦਾਜ਼ਾ ਹੋ ਜਾਂਦਾ ਵੀ ਅੱਗ ਆ, ਜਿੱਥੇ ਅੱਗ ਆ ਉੱਥੇ ਰਸੋਈ ਹੋਊਗੀ, ਬੰਦੇ ਵੀ ਹੋਣਗੇ।
ਅਨੁਮਾਨ ਲੱਗ ਜਾਂਦਾ। ਜੇ ਤੂੰ ਬਜ਼ੁਰਗਾਂ ਦੇ ਰਾਹ 'ਤੇ ਚੱਲੇ ਫਿਰ ਤਾਂ ਕੋਈ ਰੌਲਾ ਹੀ ਨਹੀਂ ਹੈ। ਮਾਲ ਧਨ ਕਿਤ ਕੂ ਸਾਂਝਿਆ ਹੀ, ਫਿਰ ਕਹਿੰਦੇ ਮਾਲ ਧਨ ਕਿਤ ਕੂ ਕਿਸ ਵਾਸਤੇ ਸਾਂਝਿਆ ਹੀ ਇਕੱਠਾ ਕਰੀ ਜਾਂਦਾ, ਮੈਂ ਲੋਕਾਂ ਨੂੰ ਲੁੱਟ ਲੁੱਟ ਕੇ ਮਾਇਆ ਪਦਾਰਥ ਇਕੱਠੇ ਕਰੀ ਜਾਂਦਾ। ਤੇ ਜੇ ਤੈਨੂੰ ਇਹ ਸਮਝ ਆ ਜਾਏ ਤੇ ਫੇਰ ਹੇਰਾ ਫੇਰੀਆਂ ਇਸ ਤਰ੍ਹਾਂ ਦੀਆਂ ਕਿਉਂ ਕਰੇ? ਜੇ ਉਹਨਾਂ ਫਕੀਰਾਂ ਦੇ ਰਸਤੇ 'ਤੇ ਚੱਲੇ ਤੇ ਫਿਰ ਤਾਂ ਤੂੰ ਠੱਗੀ ਠੋਰੀ ਜਿਹੜੀ ਹੈ ਛੱਡ ਦੇਂਗਾ, ਤੇ ਠੱਗੀਆਂ ਠੋਰੀਆਂ ਛੱਡਦਾ ਨਹੀਂ। ਤੇ ਅਸੀਂ ਕਿਵੇਂ ਮੰਨੀਏ ਕਿ ਤੂੰ ਫਕੀਰਾਂ ਦੇ ਦੱਸੇ ਰਸਤੇ 'ਤੇ ਚੱਲਦਾ ਹੈ? ਹਾਂਜੀ, ਕਿਉਂਕਿ ਜਿਹੜਾ ਮਾਲ ਧਨ ਆ ਕਿਤ ਕੂ ਕਿਹਦੇ ਵਾਸਤੇ ਫਿਰ ਸਾਂਝਿਆ ਹੀ, ਸਾਂਝਿਆ ਹੀ ਮੈਨੇ ਇਕੱਠਾ ਕਰ ਰਿਹਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।